Good morning everyone, ਕਿੱਦਾਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਗੇ। ਗਾਇਜ਼, ਮਾਰਨਿੰਗ ਦੀ ਸ਼ੁਰੂਆਤ ਰੋਜ਼ ਦੀ ਤਰ੍ਹਾਂ ਅਸੀਂ ਫਰੈਸ਼ ਨਾ ਕਰੀਦੀ ਹੈ। ਗੌਰਵ ਜੀ ਦੀ ਫਰੈਸ਼ ਹੋ ਪਈ ਛੋਟੇ ਕੱਪ 'ਚ। ਤੇ ਬੱਚੇ ਦੇਖੋ ਇੰਨੀ ਕੋਸ਼ਿਸ਼ ਕਰ ਰਹੇ, ਦਸ ਵਜੇ ਦਾ ਸਕੂਲ ਟਾਈਮਿੰਗ ਹੋ ਗਿਆ, ਫਿਰ ਵੀ ਬੱਚੇ ਨਹੀਂ ਉੱਠ ਰਹੇ। ਉਹਦੇ ਕੋਲ ਵੱਡਾ ਉੱਧਰ ਪਿਆ ਤੇ ਛੋਟੇ ਜੀ ਨੂੰ ਮੈਂ ਕਿੰਨੀ ਵਾਰੀ ਠਾਤਾ, ਨਹੀਂ ਉੱਠ ਰਿਹਾ। ਇਹ ਛੋਟਾ ਬੇਬੀ ਨਹੀਂ ਉੱਠ ਰਿਹਾ। ਉੱਠ ਜਾ ਬੇਟੇ, ਉੱਠ ਜਾ। ਅਨਮੋਲ ਬੇਟਾ। ਗੌਰਵ ਜੀ ਗਏ ਨੇ ਡੌਗੀਜ਼ ਨੂੰ ਘੁਮਾਉਣ, ਕਿਉਂਕਿ ਅਨਮੋਲ ਨੇ ਰਾਤੀ ਪਿੰਜਰੇ 'ਚ ਹੀ ਛੱਡਤਾ ਵੱਡਾ ਟਾਈਗਰ ਸਾਡਾ, ਤੇ ਉਹਨੂੰ ਘੁਮਾ ਰਹੇ ਨੇ। ਸੋ ਫਰੈਸ਼ ਫਰੁਸ਼ ਹੋ ਜਾਣਗੇ। ਤੇ ਨਾਲੇ ਬੱਚੇ ਟਿਫਨ ਵੀ ਗੱਡੀ 'ਚ ਹੀ ਭੁੱਲ ਗਏ ਸੀ, ਮੈਂ ਕਿਹਾ ਕੱਢ ਲਿਆਓ ਤੇ ਧੋ ਦਈਏ, ਟਿਫਨ ਪੈਕ ਕਰਨੇ ਆ। ਅਨਮੋਲ, ਚਨਿਆਂ ਨਾਲ ਲੈ ਜਿਓ ਰੋਟੀ, ਠੀਕ ਆ, ਪਰੌਂਠੀ। ਸੋ ਮਿਲਦੇ ਆ ਗਾਈਜ਼ ਰੁੱਕ ਕੇ, ਬੱਚਿਆਂ ਨੂੰ ਰੈਡੀ ਕਰ ਲਈਏ। ਦੁਪਹਿਰ ਹੋ ਚੁੱਕੀ ਹੈ ਤੇ ਮੈਂ ਤੁਹਾਨੂੰ ਕੱਲ੍ਹ ਹੀ ਦੱਸਿਆ ਸੀ ਕਿ ਰਾਤੀ ਮੈਂ ਕਰੇਲਿਆਂ ਨੂੰ ਨਮਕ ਲਗਾ ਕੇ ਰੱਖਿਆ ਸੀ। ਸੋ ਹੁਣ ਮੈਂ ਕਰ ਰਹੀ ਹਾਂ ਫਰਾਈ। ਇਹਦੇ ਵਿੱਚ ਨਮਕ, ਮਿਰਚ, ਮਸਾਲਾ ਥੋੜ੍ਹਾ ਥੋੜ੍ਹਾ ਫਿਲ ਕਰਤਾ ਤਾਂ ਜੋ ਕਿ ਬਕਬਕੇ ਨਾ ਲੱਗਣ। ਸੋ ਕਰੇਲਾ ਵੀ ਇਕੱਲਾ ਅਸੀਂ ਰੋਟੀ ਦੇ ਨਾਲ ਖਾ ਸਕਦੇ ਹਾਂ। ਥੋੜ੍ਹਾ ਥੋੜ੍ਹਾ ਨਮਕ ਮਿਰਚ ਐਡ ਕੀਤਾ। ਸੋ ਇੱਧਰ ਬਸ ਪਿਆਜ਼, ਹਰੀ ਮਿਰਚ ਹੋਰ ਐਡ ਕਰਾਂਗੇ ਇਹਦੇ ਵਿੱਚ, ਪਿਆਜ਼ ਵਿੱਚ, ਉਹ ਮੈਂ ਭੁੱਲ ਗਈ ਕੱਟਣਾ। ਗ੍ਰੀਨ ਚਿੱਲੀ ਤੇ ਬਸ ਆਲੂ, ਇਹੀ ਦੋ ਚੀਜ਼ਾਂ ਬੱਚੇ ਖਾਂਦੇ ਨੇ। ਤੇ ਕਰੇਲੇ ਵੀ ਬਹੁਤ ਟੇਸਟੀ ਬਣਦੇ, ਬੱਚੇ ਖਾ ਲੈਂਦੇ ਕਰੇਲੇ ਵੀ। ਸੋ ਬੜੇ ਖੁਸ਼ ਹੋ ਕੇ ਖਾਂਦਾ, ਅਨਮੋਲ ਦੇ ਤਾਂ ਫੇਵਰੇਟ ਹੈ। ਤੇ ਹੁਣ ਬਸ ਬੱਚੇ ਆਉਣ ਵਾਲੇ ਹੀ ਨੇ, ਪੰਦਰਾਂ ਵੀਹ ਮਿੰਟ ਰਹਿ ਗਏ ਆ। ਸੋ ਮੈਂ ਕਿਹਾ ਉਹਨਾਂ ਦੇ ਆਉਣ ਤੋਂ ਪਹਿਲੇ ਪਹਿਲੇ ਕਰ ਲਈਏ ਫਰਾਈ ਫਟਾਫਟ, ਤਾਂ ਜੋ ਕਿ ਬੱਚੇ ਖਾਣ ਤੇ ਚੱਲ ਟਿਊਸ਼ਨ ਜਾਣ। ਨਾਲ ਦੀ ਟਾਈਮ ਹੋ ਜਾਂਦਾ ਟਿਊਸ਼ਨ ਦਾ ਬੱਚਿਆਂ ਦਾ, ਸੋ ਇੰਨਾ ਟਾਈਮ ਵਿਚਾਰਿਆਂ ਨੂੰ ਨਹੀਂ ਮਿਲਦਾ। ਸੋ ਮਿਲਦੇ ਹਾਂ ਜੀ ਜਦੋਂ ਕਰੇਲੇ ਰੈਡੀ। ਜਦੋਂ ਇਹ ਕਰੇਲੇ ਲਾਲ ਲਾਲ ਹੋ ਗਏ, ਸੋ ਉਦੋਂ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਣਾ। ਸੋ ਬਸ ਥੋੜ੍ਹੀ ਦੇਰ ਹੀ ਹੋਰ ਹੈ। ਕਮੈਂਟ 'ਚ ਜ਼ਰੂਰ ਦੱਸਿਓ ਇਹ ਕਰੇਲੇ ਕਿਹਨੂੰ ਕਿਹਨੂੰ ਪਸੰਦ ਹੈ। ਵੈਸੇ ਜ਼ਿਆਦਾਤਰ ਲੋਕਾਂ ਨੂੰ ਇਹ ਨਹੀਂ ਪਸੰਦ, ਤੇ ਪਰ ਇਸ ਮੌਸਮ 'ਚ ਇਹ ਕੜਵੇ ਨਹੀਂ ਬਣਦੇ, ਵਧੀਆ ਬਣਦੇ ਐਨ। ਇੱਕ ਹੋਰ ਫਾਰਮੂਲਾ ਹੈ, ਰਾਤ ਨੂੰ ਨਮਕ ਲਗਾ ਕੇ ਰੱਖ ਦਿਓ, ਕਰੇਲੇ ਤੁਹਾਡੇ ਉੱਦਾਂ ਹੀ ਨਹੀਂ ਕੜਵੇ ਬਣਨਗੇ। ਸੋ ਬਸ ਡਨ ਹੀ ਆ। ਨਿੱਕੇ ਨਿੱਕੇ ਸੀਗੇ, ਵਧੀਆ ਕੂਲੇ ਕਰੇਲੇ ਐਨ ਤਾਜ਼ੇ ਸੀਗੇ, ਸੋ ਹੋਰ ਵੀ ਵਧੀਆ ਬਣਨਗੇ। ਬਸ ਹੋਣ ਵਾਲੇ ਹੀ ਹੈ।
ਸੋ ਕਰੇਲੇ ਸਾਡੇ ਡਨ ਹੋ ਗਏ ਆ ਤੇ ਹੁਣ ਥੋੜਾ ਜਿਹਾ ਆਇਲ ਕੱਢ ਲਈਏ। ਇੱਕ ਆਇਲ ਜ਼ਿਆਦਾ ਲੱਗ ਰਿਹਾ ਕਿਉਂਕਿ ਇੰਨਾ ਆਇਲ ਬਹੁਤ ਜ਼ਿਆਦਾ ਹੋ ਜਾਣਾ। ਲੋ ਜੀ, ਗ੍ਰੀਨ ਚਿੱਲੀਜ਼ ਆਪਾਂ ਕੱਟ ਦਿੱਤੀਆਂ। ਆਇਲ ਜੇ ਸਾਨੂੰ ਲੱਗੂਗਾ ਥੋੜਾ ਵਾ ਤੇ ਐਡ ਕਰ ਲਾਂਗੇ। ਹਾਂਜੀ ਜੀ, ਆਲੂ ਆਪਾਂ ਕਰ ਦਿੱਤੇ ਆ ਤੇ ਥੋੜਾ ਜਿਹਾ ਨਮਕ, ਮਿਰਚ, ਜੋ ਮਸਾਲੇ ਸੀ ਐਡ ਕਰਤੇ। ਤੇ ਹੁਣ ਆਹ ਵਾਲੇ ਕਰੇਲੇ ਜਾਣਗੇ ਵਿੱਚ ਤੇ ਇਹ ਵੀ ਨਾਲ ਨਾਲ ਹੁੰਦੇ ਰਹਿਣਗੇ ਆਲੂਆਂ ਦੇ ਨਾਲ। ਅਸੀਂ ਇਸ ਤਰ੍ਹਾਂ ਹੀ ਬਣਾਉਂਦੇ ਹਾਂ। ਇਹ ਵਿੱਚ ਰਚ ਮਿਚ ਜਾਣਗੇ। ਸੋ ਇਹਨਾਂ ਨੂੰ ਹੁਣ ਜਿੱਦਾਂ ਆਪਾਂ ਸਬਜ਼ੀ ਬਣਾਈ ਦੀ ਹੈ, ਉਹ ਬਣਾ ਲੈਣੀ ਹੈ। ਬੱਚੇ ਨੂੰ ਹਰ ਸਬਜ਼ੀ ਦੇਣੀ ਚਾਹੀਦੀ ਹੈ ਤਾਂ ਜੋ ਕਿ ਹਰ ਸਬਜ਼ੀ ਖਾਏ ਬੱਚਾ। ਲਓ ਜੀ, ਢੱਕਤੀ, ਫਲੇਮ ਕਰ ਦਾਂਗੇ ਸਲੋ। ਬੱਚਿਆਂ ਦੇ ਆਉਣ ਤੱਕ ਆਲੂ ਹੋ ਜਾਣਗੇ ਪ੍ਰੋਪਰ। ਆਪਾਂ ਖਾ ਲਈਏ ਜਦ ਤੱਕ ਸੰਤਰਾ। ਜੀ ਗਾਇਸ, ਬਣ ਕੇ ਰੈਡੀ ਕਰੇਲੇ, ਆਲੂ ਕਰੇਲੇ। ਦੇਖੋ, ਐਨ ਹੋ ਗਏ ਆ, ਆਲੂ ਘੁਲ ਚੁੱਕੇ ਆ ਪੂਰੇ। ਤੇ ਨਮਕ ਮੈਂ ਚੈੱਕ ਕਰ ਲਿਆ, ਨਮਕ ਪ੍ਰੋਪਰ ਹੈ। ਹਾਂਜੀ, ਐਨ ਹੋ ਗਏ ਆਲੂ। ਗੌਰਵ ਜੀ ਆ ਗਏ ਨੇ ਤੇ ਗੌਰਵ ਜੀ, ਦੱਸੋ ਹੁਣ ਅਸੀਂ ਕੀ ਕਰਕੇ ਹਟਿਆ ਹੁਣੇ ਹੁਣੇ? ਜਸਟ ਪਹਿਲਾਂ
ਸ਼ਾਰਟ ਨਹੀਂ।
ਮੈਂ ਜੀ ਗਾਇਸ ਦੁਕਾਨ ਤੋਂ ਹੁਣੇ ਤੁਹਾਡਾ ਬਹੁਤ ਬਹੁਤ thank you ਸਾਨੂੰ ਇੰਨੇ ਦੇਣ ਦਾ, ਤੁਸੀਂ ਜਿਹੜਾ ਵਿਊ
thank you ਕਰੋ
ਦੇਣ।
ਦਿੱਤੇ ਨੇ ਤੇ ਤੁਹਾਡਾ ਬਹੁਤ ਬਹੁਤ thank you ਸਾਨੂੰ ਭਾਂਡਿਆਂ ਵਾਲੇ ਸ਼ਾਰਟਸ ਤੇ ਇੰਨਾ ਵਿਊ, ਇੰਨੇ ਸਾਰੇ
ਅਨੀਤਾ ਜੀ ਦੇ ਭਾਂਡੇ ਵਾਲੇ ਭਾਂਡੇ ਵਾਲੇ ਸ਼ਾਰਟ ਨੂੰ।
ਕਿੰਨੇ ਹੈ, ਕਿੰਨੇ ਹੈ, ਕਿੰਨੇ ਹੈ?
ਵਿਊ ਦੇਣ ਦਾ। ਤੇ
You know fifteen K. ਉਹ ਲੈ, ਬੇਹੋਸ਼ ਹੋ ਗਿਆ। ਇਹਦੀ ਓਵਰ ਐਕਟਿੰਗ ਨਹੀਂ ਖਤਮ ਹੁੰਦੀ।
ਇਹ ਓਵਰ ਐਕਟਿੰਗ ਕਰਦਾ ਗਾਇਸ, ਆ ਦੇਖੋ ਹੁਣ। ਤੇ ਗਾਇਸ ਹੁਣੇ ਹੁਣੇ ਅਸੀਂ ਅਸੀਂ ਸ਼ਾਰਟ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਸ਼ਰਾਰਤਾਂ ਜ਼ਿਆਦਾ ਕਰਦੇ ਨਾ।
ਉਹ ਲੈ, ਸਿਰ ਫੋਨ ਵੱਜ ਗਿਆ ਹੈ। ਸ਼ਰਾਰਤਾਂ ਕਰਨੋਂ ਹਟਦੇ।
ਗਾਇਸ ਅਸੀਂ ਹੁਣ, ਹੈਲੋ ਐਵਰੀਵਨ, ਅਸੀਂ ਹੁਣੇ ਸ਼ਾਰਟਸ ਬਣਾ ਕੇ ਹਟੇ ਆ ਤੇ ਗਾਇਸ ਗਾਇਸ ਕਹਿ ਕੇ ਨਾ ਸਾਨੂੰ ਹੁਣ ਨਵਾਂ- ਪੁਰਾਣਾ ਜਿਹਾ ਹੋ ਗਿਆ। ਗਾਇਸ ਗਾਇਸ ਕਹਿਣਾ ਹੁਣ ਪੁਰਾਣਾ ਹੋ ਗਿਆ, ਹੁਣ ਨਵਾਂ ਚੀਜ਼ ਕੱਢੀਏ, ਨਵੀਂ ਐਵਰੀਵਨ ਕੱਢੀ ਹੁਣ ਅਸੀਂ ਤੇ ਹੁਣੇ ਸ਼ਾਰਟਸ ਬਣਾ ਕੇ ਹਟੇ ਆ ਤੇ ਤੁਸੀਂ ਸਵੇਰੇ ਦੇਖਿਓ।
ਤੇਰਾ ਹਾਸਾ।
ਹੁਣ ਇਹਨਾਂ ਨੇ ਵੀ ਬਹੁਤ ਖਾਪਾ, ਪਰ ਸਾਨੂੰ ਇਹਨਾਂ ਨੇ ਤੰਗ ਬਹੁਤ ਜ਼ਿਆਦਾ ਕੀਤਾ।
ਗਾਇਸ, ਸ਼ਾਰਟ ਇੰਨਾ ਲੰਬਾ ਸੀ ਨਾ, ਬੜੀ ਮਿਹਨਤ ਲੱਗੀ ਹੈ। ਜੇ ਤੁਸੀਂ ਨਾ ਵਿਊ ਦੇਖ ਦਿੱਤੇ ਨਾ, ਸਾਡੀ ਮਿਹਨਤ ਤੇ ਪਾਣੀ ਫਿਰ ਜਾਣਾ। ਬਹੁਤ ਮਿਹਨਤ ਕੀਤੀ ਹੈ।
ਗਾਇਸ ਆ ਪੰਜ ਪੰਜ ਸੌ ਦੇ ਨੋਟ ਨੀਤਾ ਜੀ ਨੂੰ ਅੱਜ ਮਿਲੇ ਤੇ ਇਹਨਾਂ ਨੇ ਠੁਕਰਾਤੇ ਨੇ।
ਉਹ ਵੀ ਨਕਲੀ,
ਤੇ
ਸਹੀ ਕਿਹਾ। ਓਏ ਹੋਏ ਹੋਏ, ਨਾ
ਨਕਲੀ, ਨਕਲੀ ਨੋਟ।
क्यों पैसा पैसा करती है, पे पैसे पे तू मरती है, एक बात मुझे बतला दे, तू क्यों रब से नहीं डरती है?
ਨਾ, ਮਰਨਾ ਹੀ ਹੈ, ਮਰਨਾ ਹੀ ਹੈ। ਹਾਂ,
ਨਹੀਂ।
क्या होता है पैसे का, पैसे की लगा दूं ढेरी।
ਓਹੋ, ਲਗਾਓ।
वो भी नकली पैसों की।
ਉਹ ਵੀ ਹੋ ਜਾਏ ਮੇਰੀ, ਉਹ ਵੀ ਹੋ ਜਾਏ ਮੇਰੀ, ਇਹ ਵੀ ਹੋ ਜਾਏ ਮੇਰੀ, ਇਹ ਵੀ ਹੋ ਜਾਏ ਮੇਰੇ।
ਚਲੋ ਚਲੋ ਚਲੋ। ਗੌਰਵ ਜੀ ਹੋ ਗਏ।
खुश खुश।
अच्छा जी, खुश।
जब डॉलर आते हैं तो गौरव जी खुशी होते हैं।
हम्म
वो भी
ਗਾਇਸ, ਜੇ ਤੁਸੀਂ ਕਹੋ ਗਾਇਸ, ਜੇ ਤੁਸੀਂ ਕਹੋ ਤੇ ਅਸੀਂ ਤੁਹਾਨੂੰ ਸ਼ਾਰਟਸ ਦੇ B T S ਵੀ ਦਿਖਾਣੇ ਸ਼ੁਰੂ ਕਰ ਦਾਂਗੇ।
डॉलर आने शुरू हो जाएंगे, बस थोड़ी देर और।
ਐਦਾਂ ਨਹੀਂ B T S ਦਿਖਾਣੇ ਅਸੀਂ।
yes, ਹਾਂ, ਥੋੜੇ ਫੇਮਸ ਹੋ ਲਈਏ, ਫੇਰ ਦਿਖਾਵਾਂਗੇ।
ਹਾਂ, ਫੇਰ B T S ਦਿਖਾਵਾਂਗੇ। B T S ਸਾਡਾ ਰਾਜ ਹੈ ਜੀ, ਉਹ ਜਿਹੜਾ ਅਸੀਂ ਲੁਕਾ ਕੇ ਰੱਖਿਆ ਹੋਇਆ, ਉਹ ਪੱਤੇ ਖੋਲਾਂਗੇ।
ਹਾਂ, ਵੈਸੇ ਜਿੰਨੇ ਵੀ ਜ਼ਿਆਦਾ ਵਿਊਜ਼ ਆਏ, ਮੇਰੇ ਵਾਲੇ ਸ਼ਾਰਟਸ ਨੂੰ ਆਏ, ਮੇਰੇ ਮੇਰੇ
ਓਕੇ ਜੀ, ਉਹ ਹੁਕਮ ਦਾ ਯੱਕਾ ਉਦੋਂ ਹੀ ਖੁੱਲੇਗਾ ਜਦੋਂ B T S ਖੋਲਾਂਗੇ।
guys, ਜ਼ਾਰਾ ਹੋ ਗਿਆ ਜ਼ਾਰਾ।
ਜ਼ਿਆਦਾ ਜ਼ਾਰਾ ਹੋ ਗਿਆ, ਜ਼ਾਰਾ।
ਜੀ ਬਿਲਕੁਲ ਜੀ, ਇਹ ਜਦੋਂ ਜ਼ਿਆਦਾ ਨਾ ਹਵਾ ਚ ਹਵਾ ਚ ਉੱਡ ਰਹੇ ਨੇ
ਜ਼ੇਬਰਾ ਕ੍ਰੋਸਿੰਗ।
ਹਾਂਜੀ, ਹੁਣ
ਨੀਤਾ ਜੀ।
ਪਹਿਲੀ ਗੱਲ ਤਾਂ ਨਾ ਇਹਨਾਂ ਨੂੰ B T S ਦਾ ਮਤਲਬ ਹੀ ਨਹੀਂ ਪਤਾ।
ਦੁੱਧ ਦੁੱਧ ਲਿਆਵਾਂ। ਆਯੂਸ਼, ਅਨਮੋਲ, ਆਯੂਸ਼ ਨੇ ਪੀ ਲਿਆ ਦੁੱਧ, ਅਨਮੋਲ ਤੇ ਪਾਪਾ ਰਹਿ ਗਏ।
B T S B T S ਦਾ ਮਤਲਬ ਹੁੰਦਾ ਸ਼ਾਰਟਸ ਦੇ ਜਦੋਂ ਆਪਾਂ ਸ਼ੂਟ ਕਰ ਸ਼ੂਟ ਕਰਦੇ ਨਾ, ਛੋਟੀ ਛੋਟੀ ਕਲਿੱਪਸ ਦਿਖਾਣੇ।
ਛੋਟੇ ਛੋਟੇ ਕਲਿੱਪਸ, ਗਲਤੀਆਂ ਪਾਪਾ ਨੇ ਡਿਲੀਟ ਹੀ
ਓਏ,
ਗਲਤੀਆਂ, ਹਾਂ,
ਕਰ ਦਿੱਤੀਆਂ ਫੜ ਕੇ,
B T S ਮੈਂ ਉਹ ਹੁੰਦਾ ਹੈ, B T
ਗਲਤੀਆਂ
delete ਹੀ।
S ਉਹ ਆ ਦੂਜਾ B T S।
ਹਲੋ, ਹਾਂ, ਸੁਣੋ।
ਦੂਜੇ ਵੀ ਹੁੰਦੇ ਆ।
वो हुक्म का इक्का है, तब खुलेगा जब जरूरत पड़ेगी।
ਗਾਇਸ, ਇੱਕ ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗੇ ਐ ਹੋਣਾ, ਠੀਕ
ਹੂੰ,
ਚਲੋ ਗਾਇਸ,
ਆ? ਚਲੋ
ਕਿੱਥੇ? ਚਲੋ ਗਾਇਜ਼। ਹਾਂਜੀ ਗਾਇਜ਼, ਬੱਚੇ ਪੀਣ ਲੱਗੇ ਦੁੱਧ ਤੇ ਗੌਰਵ ਜੀ ਨੇ ਵੀ ਲੈ ਲਿਆ, ਬੱਚਿਆਂ ਨੇ ਵੀ ਲੈ ਲਿਆ ਤੇ ਮੈਂ ਲਈ ਕਾਫੀ। ਸੋ ਹੁਣ ਇਸੇ ਨਾਲ ਹੀ ਵਲੌਗ ਦਾ
ਓ ਮਾਈ ਗੋਡ।
ਇਧਰ ਦਿਖਾ, ਇਧਰ।
ਕਰਦੇ ਆ ਐਂਡ।
ਵੀਡੀਓ ਲਾਈਕ, ਸ਼ੇਅਰ, subscribe ਜ਼ਰੂਰ ਕਰਨਾ।
ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ।
ਕੱਲ ਮਿਲਦੇ ਹਾਂ ਇੱਕ ਨਵੇਂ ਵਲੌਗ ਨਾਲ।
ਕੱਲ ਮਿਲਦੇ ਆ ਇੱਕ ਨਵੇਂ ਵਲੌਗ ਨਾਲ।
Bye bye guys, stay tuned.
Bye bye guys.